ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, mool mantar ਦੇ ਜਾਪ ਦੇ ਵਿੱਚ ਇੰਨੀ ਸ਼ਕਤੀ ਹੈ, ਇੰਨੀ ਬਰਕਤ ਹੈ। ਜੇਕਰ ਤੁਸੀਂ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਰਕਤ ਚਾਹੁੰਦੇ ਹੋ, ਆਪਣੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਤੁਹਾਡਾ ਕਹਿਣਾ ਮੰਨਣ, ਸਿੱਧੇ ਰਾਹਾਂ 'ਤੇ ਚੱਲਣ, ਜ਼ਿੰਦਗੀ ਦੇ ਵਿੱਚ ਕੁਝ ਬਣਨ, ਮੁਸੀਬਤਾਂ ਪਰੇਸ਼ਾਨੀਆਂ ਤੁਹਾਡੇ ਨੇੜੇ ਨਾ ਆਉਣ, ਕਿਸੇ ਵੀ ਚੀਜ਼ ਦੀ ਤੁਹਾਨੂੰ ਕਮੀ ਨਾ ਹੋਵੇ, ਤਾਂ ਪਿਆਰੀ ਸਾਧ ਸੰਗਤ ਜੀ, ਹਰ ਰੋਜ਼ ਸ਼ਰਧਾ ਦੇ ਨਾਲ mool mantar ਜਪਿਆ ਕਰੋ। ਸਾਧ ਸੰਗਤ ਜੀ, ਇਸੇ ਹੀ ਤਰ੍ਹਾਂ ਇੱਕ ਸਕੂਲ ਦਾ ਮਾਸਟਰ ਆਪਣੀ ਹੱਡ ਬੀਤੀ ਸੁਣਾਉਂਦਾ ਹੈ। ਉਹ ਦੱਸਦਾ ਹੈ ਕਿ ਮੈਨੂੰ ਮੇਰੇ ਬਚਪਨ ਦੇ ਵਿੱਚ ਹਰ ਰੋਜ਼ ਸਕੂਲ ਦੇ ਵਿੱਚ ਮਾਰ ਪੈਂਦੀ ਸੀ। ਇੱਕ ਤਾਂ ਮੈਂ ਪੜ੍ਹਾਈ ਦੇ ਵਿੱਚ ਕਮਜ਼ੋਰ ਸੀ ਤੇ ਦੂਜਾ ਮੇਰੇ ਸਕੂਲ ਦੀ ਫੀਸ ਦੇਣ ਵਾਸਤੇ ਮੇਰੇ ਕੋਲ ਪੈਸੇ ਨਹੀਂ ਸੀ, ਗਰੀਬੀ ਬੜੀ ਸੀ। ਉਹ ਕਹਿੰਦਾ, ਮੇਰੇ ਘਰ ਦੇ ਕੋਲ ਇੱਕ ਗੁਰਦੁਆਰਾ ਸੀ। ਮੈਂ ਇੱਕ ਦਿਨ ਉੱਥੇ ਚਲਾ ਗਿਆ। ਮੈਂ ਗ੍ਰੰਥੀ ਸਾਹਿਬ ਜੀ ਨੂੰ ਪੁੱਛਿਆ, ਭਾਈ ਸਾਹਿਬ ਜੀ, ਕੋਈ ਐਸਾ ਤਰੀਕਾ ਹੈ ਕਿ ਮੈਨੂੰ ਸਕੂਲੋਂ ਮਾਰ ਨਾ ਪਵੇ? ਗ੍ਰੰਥੀ ਸਾਹਿਬ ਕਹਿਣ ਲੱਗੇ, ਬੇਟਾ ਤੂੰ mool mantar ਜਪਿਆ ਕਰ, ਦੁਨੀਆ ਦੇ ਲੋਕ ਤੇਰੇ ਪਿੱਛੇ ਪਿੱਛੇ ਫਿਰਿਆ ਕਰਨਗੇ। ਉਹ ਕਹਿੰਦਾ ਕਿ ਪਤਾ ਨਹੀਂ ਗ੍ਰੰਥੀ ਸਾਹਿਬ ਨੇ ਮੈਨੂੰ ਕਿਸ ਵਜ੍ਹਾ ਦੇ ਵਿੱਚ ਇਹ ਕਿਹਾ। ਅਗਲੇ ਦਿਨ ਮੈਂ mool mantar ਪੜ੍ਹ ਕੇ ਸਕੂਲ ਗਿਆ। ਉਹੀ ਟੀਚਰ ਹੈ, ਉਹੀ ਮੈਂ ਹਾਂ ਜਿਹਦੇ ਕੋਲੋਂ ਮੈਨੂੰ ਰੋਜ਼ ਮਾਰ ਪੈਂਦੀ ਸੀ। ਮਾਰ ਦੀ ਗੱਲ ਛੱਡੋ, ਮੈਨੂੰ ਜੋ ਰੋਜ਼ ਫੀਸ ਦੇ ਲਈ ਟੋਕਿਆ ਜਾਂਦਾ ਸੀ, ਉਹ ਵੀ ਟੀਚਰ ਕਹਿਣ ਲੱਗੀ, ਬੇਟਾ ਤੂੰ ਫੀਸ ਦੀ ਚਿੰਤਾ ਨਾ ਕਰੀਂ, ਫੀਸ ਤੇਰੀ ਮੈਂ ਦੇ ਦਿਆ ਕਰਾਂਗਾ। ਕਹਿੰਦਾ ਮੈਂ ਹੈਰਾਨ ਰਹਿ ਗਿਆ ਕਿ ਮੈਂ ਵੀ ਉਹੀ ਹਾਂ, ਟੀਚਰ ਵੀ ਉਹੀ ਹੈ। ਉਹ ਆਖਦਾ ਹੈ mool mantar ਦੀ ਹੀ ਬਖਸ਼ਿਸ਼ ਹੈ ਜਿਹਨੇ ਮੈਨੂੰ ਮਾਰ ਪੈਣ ਤੋਂ ਬਚਾ ਦਿੱਤਾ ਹੈ ਤੇ ਮੇਰੀ ਫੀਸ ਦੀ ਚਿੰਤਾ ਨੂੰ ਵੀ ਖਤਮ ਕਰ ਦਿੱਤਾ ਹੈ ਤੇ ਉਸ mool mantar ਦੀ ਸ਼ਕਤੀ ਦੇ ਨਾਲ ਅੱਜ ਮੈਂ ਸਕੂਲ ਦਾ ਮਾਸਟਰ ਹਾਂ। ਉਹ ਅੱਜ ਵੀ ਬੱਚਿਆਂ ਨੂੰ ਇਹੀ ਸਿੱਖਿਆ ਦਿੰਦਾ ਹੈ ਕਿ ਜੇ ਕਿਸੇ ਨੂੰ ਨੌਕਰੀ ਨਾ ਮਿਲਦੀ ਹੋਵੇ, ਕਿਸੇ ਨੂੰ ਕਾਰੋਬਾਰ ਦੇ ਵਿੱਚ ਤੰਗੀ ਹੋਵੇ, ਬੱਚਾ ਪੜ੍ਹਾਈ ਦੇ ਵਿੱਚ ਕਮਜ਼ੋਰ ਹੋਵੇ, ਕਿਸੇ ਦੇ ਸਿਰ 'ਤੇ ਮੁਕੱਦਮਾ ਚੱਲਦਾ ਹੋਵੇ, ਘਰ ਵਿੱਚ ਕੋਈ ਬੰਦਾ ਬਿਮਾਰ ਹੋਵੇ, ਡਾਕਟਰ ਦੀ ਦਵਾਈ ਨਾਲ ਆਰਾਮ ਨਾ ਹੋਵੇ, ਕਿਸੇ ਦੇ ਘਰ ਔਲਾਦ ਨਾ ਹੋਵੇ, ਸਿਰ 'ਤੇ ਕਰਜ਼ਾ ਹੋਵੇ, ਭਾਵੇਂ ਦੁਨੀਆ ਦੀ ਕੋਈ ਵੀ ਪਰੇਸ਼ਾਨੀ ਹੋਵੇ, mool mantar ਇੱਕ ਐਸਾ ਪਵਿੱਤਰ ਮੰਤਰ ਹੈ ਜਿਸ ਦੇ ਜਪਣ ਦੇ ਨਾਲ ਸਾਰੇ ਦੁੱਖਾਂ ਦਾ ਨਾਸ ਹੋ ਜਾਂਦਾ ਹੈ।
ਸਾਧ ਸੰਗਤ ਜੀ, ਤੁਸੀਂ ਹੈਰਾਨ ਹੋ ਜਾਓਗੇ ਜਦੋਂ ਇਹ ਚਮਤਕਾਰ ਤੁਹਾਡੇ ਨਾਲ ਵਾਪਰਿਆ। ਤੁਸੀਂ ਇਹ ਚਮਤਕਾਰ ਵਾਪਰਦਾ ਆਪ ਅੱਖੀਂ ਦੇਖੋਗੇ। ਸੰਗਤ ਜੀ, ਇਸੇ ਹੀ ਤਰ੍ਹਾਂ ਇੱਕ ਹੋਰ mool mantar ਦੀ ਤਾਕਤ ਜਦੋਂ ਇੱਕ ਗੁਰਸਿੱਖ ਵੀਰ ਨਾਲ ਵਾਪਰੀ ਤਾਂ ਉਸ ਵੀਰ ਨੇ ਸਾਡੇ ਨਾਲ ਉਹ ਘਟਨਾ ਸਾਂਝੀ ਕੀਤੀ। ਚੌਪਈ ਸਾਹਿਬ ਜੀ ਦੀ ਪਾਠ ਦੀ ਤਾਕਤ, ਵਾਹਿਗੁਰੂ ਗੁਰੂ ਮੰਤਰ ਜਾਪ ਦੀ ਤਾਕਤ ਦੇ ਬਾਰੇ ਦੱਸਿਆ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰ ਦੇਣਾ। ਤੁਹਾਡੀ ਸ਼ੇਅਰ ਕੀਤੀ ਹੋਈ ਵੀਡੀਓ ਦੇ ਨਾਲ ਕੋਈ ਵੀਡੀਓ ਨੂੰ ਸੁਣੇਗਾ, ਉਹਦਾ ਜੀਵਨ ਬਦਲ ਜਾਵੇਗਾ। ਸੋ ਇਹਦਾ ਸਿਹਰਾ ਤੁਹਾਨੂੰ ਜਾਵੇਗਾ। ਕਿਸੇ ਦਾ ਭਲਾ ਕਰਨਾ ਇੱਕ ਬਹੁਤ ਚੰਗੀ ਗੱਲ ਹੈ। ਕਿਸੇ ਨੂੰ ਗੁਰੂ ਦੇ ਨਾਲ ਜੋੜ ਦੇਣਾ ਇੱਕ ਬਹੁਤ ਚੰਗਾ ਪੁੰਨ ਹੈ। ਕੋਈ ਤੁਹਾਡੇ ਕਰਕੇ ਕੁਝ ਕੁ ਮਿੰਟ ਸਤ ਸੰਗਤ ਕਰ ਲਵੇ, ਇਸ ਵੀਡੀਓ ਰਾਹੀਂ ਉਸਦਾ ਭਲਾ ਹੋ ਸਕਦਾ ਹੈ। ਤੇ ਸਾਧ ਸੰਗਤ ਜੀ, mool mantar ਦੇ ਜਾਪ ਦੇ ਵਿੱਚ ਇੰਨੀ ਤਾਕਤ ਹੈ ਕਿ ਇੱਕ ਗੁਰਸਿੱਖ ਨੇ ਦੱਸਿਆ, ਗ੍ਰੰਥੀ ਸਿੰਘ, ਉਹ ਕਹਿੰਦਾ ਕਿ ਮੈਂ ਰੋਜ਼ 101 ਵਾਰ mool mantar ਦਾ ਜਾਪ ਕਰਦਾ ਸੀ, ਮਾਲਾ ਫੇਰਦਾ ਸੀ ਤੇ ਕਹਿੰਦਾ ਮੇਰੇ ਪੇਟ ਦੇ ਵਿੱਚ ਬੜਾ ਦਰਦ ਰਹਿੰਦਾ ਸੀ ਤੇ ਕਹਿੰਦਾ ਕਿ ਮੈਂ ਪੂਰੇ 41 ਦਿਨ mool mantar ਦਾ ਜਾਪ ਕੀਤਾ ਤੇ ਮੇਰੇ ਢਿੱਡ ਦਰਦ ਬਿਲਕੁਲ ਦੂਰ ਹੋ ਗਿਆ। ਡਾਕਟਰਾਂ ਤੋਂ ਕਹਿੰਦਾ ਕਿ ਮੈਨੂੰ ਸਾਲ ਹੋ ਗਏ ਸੀ ਦਵਾਈਆਂ ਲੈਂਦਿਆਂ ਨੂੰ, ਬੜੀਆਂ ਦਵਾਈਆਂ, ਬੜੇ ਐਕਸਰੇ ਵੀ ਕਰਵਾਏ, ਬੜੇ ਵੈਦਾਂ ਦੇ ਕੋਲੋਂ ਦੇਸੀ ਅੰਗਰੇਜ਼ੀ ਸਭ ਦਵਾਈਆਂ ਵੀ ਖਾਧੀਆਂ, ਪਰ ਜਦੋਂ ਕਹਿੰਦਾ ਕਿ ਮੈਨੂੰ ਮਹਾਂਪੁਰਖਾਂ ਨੇ ਕਥਾ ਦੇ ਵਿੱਚ ਦੱਸਿਆ ਤੇ ਮੈਂ ਕਹਿੰਦਾ ਉਹ ਫਾਰਮੂਲਾ ਲਾਗੂ ਕਰ ਲਿਆ। ਕਹਿੰਦਾ ਮੈਂ ਸੁਬਾਹ ਉੱਠਣਾ, ਨਿਤਨੇਮ ਤੋਂ ਬਾਅਦ ਚਾਹ ਪਾਣੀ ਪੀ ਕੇ ਆਰਾਮ ਲੈ ਕੇ ਫਿਰ ਕਹਿੰਦਾ ਕਿ 101 ਵਾਰ mool mantar ਦਾ ਜਾਪ ਕਰਕੇ ਅਰਦਾਸ ਕਰਨੀ ਤੇ ਪਰਮਾਤਮਾ ਨੇ ਇਸ ਅਰਦਾਸ ਨੂੰ ਸੁਣਿਆ। ਤੇ ਵੱਡੇ ਵੱਡੇ ਕਹਿੰਦੇ ਡਾਕਟਰ ਦੇ ਕੋਲ ਮੈਂ ਹਜ਼ਾਰਾਂ ਦੇ ਖਰਚੇ ਕਰਦਾ ਸੀ, ਬਿੱਲ ਬਣ ਜਾਂਦੇ ਸੀ, ਪਰ ਕੋਈ ਨੁਕਸ ਨਹੀਂ ਸੀ ਨਿਕਲਦਾ। ਕਹਿੰਦਾ ਕਿ ਮੈਨੂੰ ਡਾਕਟਰਾਂ ਨੇ ਇਹ ਕਹਿ ਦਿੱਤਾ ਸੀ ਕਿ ਕੋਈ ਨੁਕਸ ਨਹੀਂ ਹੈ, ਪਰ ਉਹ ਕਹਿੰਦਾ ਕਿ ਮੇਰੇ ਦਰਦ ਬਹੁਤ ਹੁੰਦਾ ਸੀ। ਇੱਕ ਵਾਰ ਤਾਂ ਉਹ ਵੀਰ ਇੱਕ ਇੱਕ ਮਹੀਨਾ ਮੰਜੀ 'ਤੇ ਹੀ ਪਿਆ। ਉਹਨੇ ਇਹ ਗੱਲ ਸਾਂਝੀ ਕੀਤੀ ਤੇ ਤਜਰਬਾ ਉਹਦਾ ਨਿੱਜੀ ਸੀ। ਕਹਿੰਦਾ ਕਿ mool mantar ਨੇ ਉਹਦੇ ਢਿੱਡ ਦਾ ਰੋਗ ਦੂਰ ਕਰ ਦਿੱਤਾ, ਸਤਿਗੁਰ ਨੇ ਅਰਦਾਸ ਸੁਣੀ। ਸੋ ਸਾਧ ਸੰਗਤ ਜੀ, ਇਸ ਲਈ mool mantar ਦਾ ਜਾਪ ਬਹੁਤ ਜ਼ਰੂਰੀ ਹੈ। ਤੁਹਾਨੂੰ ਕੋਈ ਵੀ ਦੁੱਖ ਹੈ, ਰੋਗ ਹੈ, ਤਕਲੀਫ ਹੈ, ਕਦੀ ਜਪ ਕੇ ਦੇਖਿਓ 41 ਦਿਨ ਰੋਜ਼ 101 ਵਾਰ mool mantar ਦਾ ਜਾਪ, ਤੁਹਾਡਾ ਜੀਵਨ ਬਦਲ ਜਾਵੇਗਾ। ਤੁਹਾਡੇ ਨਾਲ ਵੀ ਚਮਤਕਾਰ ਵਾਪਰੇਗਾ। ਵੱਡੀ ਤੋਂ ਵੱਡੀ ਘਟਨਾ, ਵੱਡੀ ਤੋਂ ਵੱਡਾ ਸੰਕਟ, ਵੱਡੇ ਤੋਂ ਵੱਡਾ ਸੰਕਟ, ਸਮੱਸਿਆ ਦੂਰ ਹੋ ਜਾਵੇਗੀ।
ਸੋ ਸਾਧ ਸੰਗਤ ਜੀ, ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਾਣੀ ਸ੍ਰੀ ਅਨੰਦ ਸਾਹਿਬ ਰੋਜ਼ ਆਪਾਂ ਪੜ੍ਹਦੇ ਹਾਂ। ਉਹਦੇ ਵਿੱਚ ਮਹਾਰਾਜ ਜੀ ਨੇ ਕੀਮਤੀ ਬਚਨ ਕੀਤੇ ਨੇ ਕਿ ਜੇ ਕੋਈ ਇਹਨੂੰ ਸਮਝੇ, ਜੇ ਕੋਈ ਕਮਾਵੇ, ਡੂੰਘਿਆਈ ਦੇ ਵਿੱਚ ਬੜੇ ਸੋਹਣੇ ਅਰਥ ਨੇ। ਜੇ ਕੋਈ mool mantar ਜਪਦਾ ਹੈ, ਬਾਣੀ ਪੜ੍ਹਦਾ ਹੈ, ਤਾਂ ਉਹਦਾ ਪਾਰ ਉਤਾਰਾ ਬਹੁਤ ਜਲਦੀ ਹੋ ਜਾਂਦਾ ਹੈ। ਸਾਧ ਸੰਗਤ ਜੀ, ਅਗਲੀ ਬੇਨਤੀ ਜੋ ਕਰਨ ਲੱਗੀ ਹਾਂ ਕਿ ਪਾਤਸ਼ਾਹ ਕਹਿੰਦੇ ਨੇ ਕਿ ਇਹ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ। ਪਾਤਸ਼ਾਹ ਕਹਿੰਦੇ ਇਹ ਸਰੀਰਾ ਮੇਰਿਆ, ਆਪਣੇ ਆਪ ਨੂੰ ਆਪਾਂ ਕਹੀਏ, ਆਪਣੀ ਅੰਤਰ ਆਤਮਾ ਨੂੰ ਇਹ ਗੱਲ ਕਹੀਏ ਕਿ ਹੇ ਮੇਰਿਆ ਮਨਾ, ਇਸ ਸੰਸਾਰ ਦੇ ਵਿੱਚ ਆ ਕੇ ਤੂੰ ਕਿਹੋ ਜਿਹੇ ਕੰਮ ਕੀਤੇ, ਚੰਗਾ ਕਾਰਜ ਕੀ ਕੀਤਾ, ਚੰਗਾ ਕਿਆ ਤੁਧ ਕਰਮ ਕਮਾਇਆ, ਕੀ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਜਿਹਨੇ ਤੈਨੂੰ ਬਣਾਇਆ ਹੈ, ਜਿਹਨੇ ਪਰਮਾਤਮਾ ਨੇ ਤੇਰੀ ਰਚਨਾ ਕੀਤੀ ਹੈ, ਕੀ ਤੂੰ ਉਹਨੂੰ ਧਿਆ ਲਿਆ ਹੈ? ਕੀ ਤੂੰ ਉਹਨੂੰ ਆਪਣੇ ਮਨ ਦੇ ਵਿੱਚ ਜਗ੍ਹਾ ਦਿੱਤੀ ਹੋਈ ਹੈ? ਉਹਨੂੰ ਮਨ ਵਿੱਚ ਵਸਾ ਲਿਆ ਹੈ? ਮਹਾਰਾਜ ਜੀ ਇਹ ਕਹਿੰਦੇ ਹਨ ਕਿ ਤੂੰ ਇਸ ਜੱਗ 'ਤੇ ਆ ਕੇ ਇਹੋ ਜਿਹਾ ਕੀ ਚੰਗਾ ਕਰਮ ਕੀਤਾ ਹੈ ਜਿਹਦੇ ਕਰਕੇ ਤੈਨੂੰ ਸ਼ਾਬਾਸ਼ੀ ਦਈਏ ਕਿ ਵਾਹ ਪੁੱਤਰਾ, ਬਹੁਤ ਸੋਹਣਾ ਕੰਮ ਕੀਤਾ, ਤੇਰਾ ਇਸ ਸੰਸਾਰ ਦੇ ਵਿੱਚ ਆਉਣਾ ਧੰਨ ਹੈ। ਨਹੀਂ, sukhmani sahib ਜੀ ਦੀ ਬਾਣੀ ਦੇ ਅੰਦਰ ਤਾਂ ਜਿਹੜੇ ਬੰਦੇ ਕੁਝ ਚੰਗੇ ਕਰਮ ਕਰਦੇ ਹਨ, ਇਸ ਸੰਸਾਰ ਵਿੱਚ ਲੋਕ ਭਲਾਈ ਦਾ ਕੰਮ ਜਾਂ ਸੇਵਾ ਭਗਤੀ ਦਾ ਕੰਮ ਬੰਦਗੀ ਕਰਦੇ ਹਨ, ਉਹਦੇ ਨਾਮ ਦਾ ਜਾਪ ਕਰਦੇ ਹਨ, ਜਿਹੜੇ ਨਾਮ ਜਪਦੇ ਹਨ ਤੇ ਬਾਣੀ ਪੜ੍ਹਦੇ ਹਨ, ਉਹਨਾਂ ਨੂੰ ਧੰਨ ਕਿਹਾ ਗਿਆ ਹੈ। ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ, ਧੰਨ ਧੰਨ ਜਨ ਆਇਆ। ਕਹਿੰਦੇ ਧੰਨ ਹੈ ਉਹ ਬੰਦਾ, ਤਿੰਨ ਵਾਰ ਮਹਾਰਾਜ ਜੀ ਨੇ ਕਿਹਾ ਜਨ ਆਇਆ। ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜੇ ਵਾਲੇ ਮਹਾਂਪੁਰਖ, ਧੰਨ ਧੰਨ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣੇ ਵਾਲੇ, ਹੋਰ ਅਨੇਕਾਂ ਮਹਾਂਪੁਰਸ਼, ਬਾਬਾ ਕਰਮ ਸਿੰਘ ਜੀ ਰਾੜਾ ਸਾਹਿਬ ਵਾਲੇ, ਬਾਬਾ ਕਰਮ ਸਿੰਘ ਜੀ ਭਿੱਖੀ ਵਾਲੇ, ਬਾਬਾ ਮੋਨੀ ਜੀ ਮਹਾਰਾਜ, ਹਰਨਾਮ ਸਿੰਘ ਜੀ, ਇੰਨੇ ਮਹਾਂਪੁਰਸ਼ ਜਿਨ੍ਹਾਂ ਨੇ ਧੰਨ ਧੰਨ ਕਹਾਇਆ ਹੈ, ਉਹਨਾਂ ਨੂੰ ਨਹੀਂ, ਮਹਾਰਾਜ ਜੀ ਦੀ ਬਾਣੀ ਨੇ ਤਾਂ ਉਹਨਾਂ ਮਹਾਂਪੁਰਖਾਂ ਨੂੰ ਜਨਮ ਦੇਣ ਵਾਲੀ ਮਾਂ ਨੂੰ ਵੀ ਧੰਨ ਕਿਹਾ ਹੈ। ਕਹਿੰਦੇ ਧੰਨ ਜਣੇਂਦੀ ਮਾਉ ਆਏ ਸਫਲ ਸੀ, ਉਹ ਕਹਿੰਦੇ, ਧੰਨ ਨੇ ਉਹ ਮਾਵਾਂ ਜਿਨ੍ਹਾਂ ਨੇ ਕਿਸੇ ਭਗਤ ਨੂੰ ਜਨਮ ਦੇ ਕੇ, ਜਿਹਦੇ ਪੇਟੋਂ ਜੰਮ ਕੇ ਕੋਈ ਭਗਤ ਹੋ ਗਿਆ ਹੈ, ਕੋਈ ਸੂਰਮਾ ਬਣ ਗਿਆ ਹੈ, ਕੋਈ ਦਾਨੀ ਬਣ ਗਿਆ ਹੈ, ਤੇ ਉਹ ਜਗਤ ਵਿੱਚ ਜਿਉਂਦੇ ਰਹਿੰਦੇ ਹਨ ਤੇ ਹਮੇਸ਼ਾ ਭਗਤਾਂ ਨੂੰ ਯਾਦ ਕੀਤਾ ਜਾਂਦਾ ਹੈ। ਸਾਧ ਸੰਗਤ ਜੀ, ਜਿਹੋ ਜਿਹੇ ਕਰਮ ਅਸੀਂ ਕਰਾਂਗੇ, ਉਹੋ ਜਿਹੇ ਕਰਮਾਂ ਦਾ ਸਾਨੂੰ ਫਲ ਮਿਲਣਾ ਹੈ। ਜੈਸਾ ਬੀਜਾਂਗੇ ਸੋ ਲੂਣੇ ਕਰਮਾ, ਸੰਦੜਾ ਖੇਤ, ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਹੀ ਵੱਢਾਂਗੇ। ਇਸੇ ਲਈ ਚੰਗੇ ਕਰਮ ਕਰੀਏ। mool mantar ਦੇ ਜਾਪ ਦੇ ਵਿੱਚ ਇੰਨੀ ਤਾਕਤ ਹੈ, mool mantar ਦਾ ਜਾਪ ਕਰੀਏ। ਸਾਧ ਸੰਗਤ ਜੀ, ਸਾਨੂੰ ਅਜੇ ਤੱਕ ਇਸ ਗੱਲ ਦਾ ਭੇਦ ਨਹੀਂ ਆਇਆ ਕਿ ਜੇ ਦੁਨੀਆ 'ਤੇ ਸੁੱਖ ਮੰਗਾਂਗੇ ਫਿਰ ਮੰਗਤੇ ਬਣਾਂਗੇ, ਇਸ ਤਰ੍ਹਾਂ ਮੰਗਦੇ ਰਹਾਂਗੇ, ਕਦੇ ਵੀ ਮਨ ਨੂੰ ਸਬਰ ਸੰਤੋਖ ਨਹੀਂ ਆਉਣਾ। ਇਹ ਮਨ ਦੇ ਵਿੱਚ ਇੱਛਾਵਾਂ ਪੈਦਾ ਹੁੰਦੀਆਂ ਜਾਣਗੀਆਂ। ਇੱਕ ਇੱਛਾ ਪੂਰੀ ਹੋਈ, ਦੂਜੀ ਨਾਲ ਦੀ ਨਾਲ ਖੜ੍ਹੀ ਹੋ ਗਈ। ਤਾਂ ਇਸ ਤਰੀਕੇ ਦੇ ਨਾਲ ਆਪਾਂ ਇੱਛਾਵਾਂ ਦੇ ਵਿੱਚੋਂ ਕਦੇ ਵੀ ਪਾਰ ਨਹੀਂ ਹੋ ਸਕਾਂਗੇ। ਪਰ ਜਿਨ੍ਹਾਂ ਨੇ ਦਿਨ ਦੇ ਵਿੱਚ ਇੱਕ ਵਾਰ ਵੀ ਜੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਹੇ ਗੁਰੂ ਨਾਨਕ, ਅਸੀਂ ਤੇਰੇ ਹਾਂ, ਉਸ ਦਿਨ ਤੋਂ ਸਾਡੀ ਫਿਕਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹੋ ਜਾਣੀ ਹੈ। ਉਹ ਦਾਤਾ ਦੇਣ ਵਾਲਾ ਹੈ, ਉਹ ਸਮਰੱਥ ਗੁਰੂ ਹੈ ਤੇ ਜੋ ਮਾਲਕ ਦੇ ਹੋ ਜਾਂਦੇ ਹਨ, ਇਹ ਦੁਨਿਆਵੀ ਸੁੱਖ ਸਹੂਲਤਾਂ ਆਪਣੇ ਆਪ ਹੀ ਉਹਨਾਂ ਮਨੁੱਖਾਂ ਦੇ ਕੋਲ ਚੱਲ ਕੇ ਆ ਜਾਂਦੀਆਂ ਹਨ। ਕਦੇ ਵੀ ਮੂੰਹੋਂ ਮੰਗ ਕੇ ਬੋਲ ਕੇ ਦੱਸਣ ਦੀ ਲੋੜ ਨਹੀਂ ਪੈਂਦੀ। ਫਿਰ ਸਾਨੂੰ ਮਹਾਂਪੁਰਸ਼ ਇੰਨੀ ਸੌਖੀ ਜੁਗਤ ਦੱਸਦੇ ਹਨ, ਫਿਰ ਆਪਾਂ ਰੋਜ਼ ਦੀ ਰੋਜ਼ ਕਿਉਂ ਦੁਨਿਆਵੀ ਸੁੱਖ ਮੰਗਦੇ ਹਾਂ, ਕਿਉਂ ਮਾਇਆ ਮੰਗਣੀ, ਕਿਉਂਕਿ ਮਾਇਆ ਮੰਗਣੀ, ਆਪਾਂ ਸਿੱਧਾ ਉਸ ਪਾਤਸ਼ਾਹ ਜੀ ਨੂੰ ਮੰਗ ਲਈਏ ਜਿਹਦੇ ਘਰ ਦੇ ਵਿੱਚੋਂ ਇਹ ਦਾਤਾਂ ਸਾਨੂੰ ਮਿਲਣੀਆਂ ਹਨ। ਤਾਂ ਫਿਰ ਆਓ ਅੱਜ ਤੋਂ ਹੀ ਰੋਜ਼ਾਨਾ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਜੋ ਵੀ ਪਾਠ ਕਰਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ, ਉਸੇ ਹੀ ਤਰ੍ਹਾਂ ਕਰਾਂਗੇ, ਪਰ ਨਾਲ ਦੀ ਨਾਲ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਨੀ ਹੈ, ਹੇ ਨਾਨਕ ਮੈਂ ਤੇਰਾ ਹਾਂ, ਤੇ ਪਾਤਸ਼ਾਹ ਸਾਡੀ ਲਾਜ ਰੱਖਣਗੇ, ਸਾਡੇ ਉੱਤੇ ਪਾਤਸ਼ਾਹ ਤਰਸ ਕਰਨਗੇ, ਸਾਡੇ ਉੱਤੇ ਮਿਹਰ ਕਰਨਗੇ ਅਤੇ ਸਾਨੂੰ ਆਪਣਾ ਬਣਾ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।